ਕੱਲ ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ। ਕਿਸਾਨ ਵੀਰੋ, ਜਿਹੜਾ ਅਮਰੂਦ ਹੈ, ਅਮਰੂਦ ਨੂੰ ਜਿਹੜਾ ਬਰਸਾਤੀ ਫਲ ਲੱਗਦਾ ਹੈ, ਉਹ ਨੁਕਸਾਨ ਕਰਦੀ ਹੈ। ਇਸ ਕਰਕੇ ਇਹਨੂੰ ਅਸੀਂ ਸਿਆਲ ਵਾਲਾ ਫਲ ਲਈਏ ਤਾਂ ਜ਼ਿਆਦਾ ਬਿਹਤਰ ਹੈ। ਪਰ ਫਿਰ ਵੀ ਜੇ ਅਸੀਂ ਥੋੜਾ ਫਲ ਲੈਣਾ ਹੈ ਤਾਂ ਇੱਕ ਇਹ ਜਿਹੜੇ ਸਾਡੇ ਕੋਲ ਨੌਨ ਵੂਵਨ ਦੇ ਲਿਫਾਫੇ ਨੇ, ਜੂਨ ਦੇ ਐਂਡ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਚਾੜ ਲੈਣੇ ਚਾਹੀਦੇ ਨੇ। ਕਿਸਾਨ ਵੀਰੋ, ਮੈਂ ਜਿਹੜੇ ਸਾਡੇ ਅਮਰੂਦ ਨੇ, ਇਹਨਾਂ ਨੂੰ ਤਕਰੀਬਨ ਵੀਹ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਤੇ ਜਿਹੜਾ ਫਲ ਸੀਗਾ ਬਰਸਾਤ ਵਾਲਾ ਲੱਗਣਾ ਸੀ, ਉਹ ਸਾਰਾ ਕੱਟਤਾ ਤਕਰੀਬਨ ਸਿਰਿਆਂ ਦੇ ਉੱਤੋਂ। ਤੇ ਮੈਂ ਇਹਦਾ ਜਿਹੜਾ ਪਾਣੀ ਹੈ ਉਹ ਅਪ੍ਰੈਲ ਮਈ ਦੇ ਵਿੱਚ ਬਿਲਕੁਲ ਬੰਦ ਰੱਖਿਆ ਤੇ ਜੂਨ ਦੇ ਵਿੱਚ ਵੀ ਇਹਨਾਂ ਨੂੰ ਕੋਈ ਪਾਣੀ ਨਹੀਂ ਲਾਇਆ। ਹੁਣ ਆਟੋਮੈਟਿਕ ਮੀਂਹ ਪਿਆ, ਪਰਮੇਸ਼ਰ ਨੇ ਲਾਇਆ ਤੇ ਉਹਦੇ ਨਾਲ ਪਾਣੀ ਲੱਗਿਆ। ਉਹਦੇ ਨਾਲ ਜਿਹੜੀ ਬਰਸਾਤੀ ਫਸਲ ਹੈ ਉਹ ਕਾਫੀ ਹੱਦ ਤੱਕ ਰੁਕ ਜਾਂਦੀ ਹੈ। ਤੇ ਇੱਕ ਕਿਸਾਨ ਵੀਰੋ, ਜਿਹੜਾ ਯੂਰੀਆ ਹੈ, ਇੱਕ ਲੀਟਰ ਪਾਣੀ ਦੇ ਵਿੱਚ ਅਸੀਂ ਦਸ ਗ੍ਰਾਮ ਯੂਰੀਆ ਪਾ ਕੇ ਜੇ ਸਪਰੇਅ ਕਰ ਦਈਏ ਮਈ ਦੇ ਵਿੱਚ, ਉਹਦੇ ਨਾਲ ਵੀ ਜਿਹੜਾ ਅਮਰੂਦਾਂ ਦਾ ਫਲ ਆ ਉਹ ਡਿੱਗ ਜਾਂਦਾ ਹੈ, ਝੜ ਜਾਂਦਾ ਹੈ। ਤੇ ਕਿਸਾਨ ਵੀਰੋ, ਹੁਣ ਜਿਹੜਾ ਮਈ ਜੂਨ ਦੇ ਵਿੱਚ ਅਸੀਂ ਇਹਨਾਂ ਨੂੰ ਅ, ਦੇਸੀ ਖਾਦ ਪਾ ਸਕਦੇ ਹਾਂ, ਉਹਦੇ ਨਾਲ ਜਿਹੜਾ ਹੈਗਾ ਫਲ ਹੈ ਸਾਡਾ ਜਿਹੜਾ ਅਗਲੇ ਮਹੀਨੇ ਤੇ ਕਾਫੀ ਹੱਦ ਤੱਕ ਉਹਨੂੰ ਅੱਛਾ ਲੱਗੂਗਾ, ਫੁੱਲ ਆਉਣਗੇ ਤੇ ਉਹ ਜਿਹੜਾ ਫਲ ਹੈ ਬਰਸਾਤ ਵਾਲਾ ਉਹ ਟਲ ਜੂਗਾ ਤੇ ਸਿਆਲ ਵਾਲਾ ਹੋਊਗਾ। ਸਿਆਲ ਦੇ ਵਿੱਚ ਜਿਹੜਾ ਫਲ ਆ ਉਹ ਅ, ਬਰਸਾਤ ਵਾਲੇ ਨਾਲੋਂ ਬੜਾ ਬਿਹਤਰ ਫਲ ਹੁੰਦਾ ਸਿਆਲ ਵਾਲਾ। ਤੇ ਇਹ ਕੁਝ ਢੰਗ ਨੇ ਕਿਸਾਨ ਵੀਰੋ ਜਿਹਦੇ ਨਾਲ ਅਸੀਂ ਬਰਸਾਤੀ ਫਲ ਦੀ ਬਜਾਏ ਸਿਆਲ ਵਾਲਾ ਫਲ ਲੈ ਸਕਦੇ ਹਾਂ। ਜੇ ਫਲ ਲੈਣਾ ਤਾਂ ਅਸੀਂ ਇਹ ਨੌਨ ਵੂਵਨ ਦੇ ਜਿਹੜੇ ਲਿਫਾਫੇ ਨੇ, ਉਹ ਜੂਨ ਦੇ ਐਂਡ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਸਾਨੂੰ ਚਾੜ ਲੈਣੇ ਚਾਹੀਦੇ ਨੇ।